ਇਸ ਤੋਂ ਬਿਨਾਂ ਆਪਣੇ ਪ੍ਰਿੰਟ ਸੂਟਾਂ ਦੀ ਵੈਰਾਈਟੀ ਬਹੁਤ ਆ ਜੀ ਆਪਣੇ ਕੋਲ। ਇਸ ਤਰ੍ਹਾਂ ਦੇ ਤੁਹਾਨੂੰ ਜਿੰਨੇ ਮਰਜ਼ੀ ਸੂਟ ਪ੍ਰਿੰਟ ਲੈ ਲਓ, ਇਹਨਾਂ ਤੁਹਾਨੂੰ ਦਵਾਂਗੇ 50 ਤੋਂ 70% ਹੁਣ ਆਫ ਜੀ।
ਬਿਲਕੁਲ। ਹਾਂ ਹਾਂ,
ਹਰ ਸੂਟ ਪਰ ਰੇਟ ਮੈਂਸ਼ਨ ਹੋਊਗਾ, ਜਿੰਨੇ ਮਰਜ਼ੀ ਸੂਟ ਆਓ, ਜਿੰਨੇ ਮਰਜ਼ੀ ਲਓ।
ਬਿਲਕੁਲ
ਆਹ ਦੇਖੋ ਜੀ, ਇੱਕ ਤਾਂ ਤੁਹਾਨੂੰ ਡਿਜ਼ਾਈਨ ਮਿਲੂਗਾ, ਪਾਕਿਸਤਾਨ ਡਿਜ਼ਾਈਨ ਆ ਗਿਆ, ਡਾਰਕ ਰੰਗ ਆ ਗਏ, ਆਹ ਲਾਈਟ ਸ਼ੇਡ ਆ ਗਏ,
ਬਿਲਕੁਲ ਜੀ। ਹਾਂਜੀ ਜੀ ਜੀ। ਅੱਛਾ, ਜੇ ਕਿਸੇ ਨੇ ਮਤਲਬ ਲੇਡੀਜ਼ ਨੇ ਲੈਣਾ ਡਾਰਕ ਲਾਈਟ ਜਾਂ ਜਿਹੜਾ ਵੀ ਕਲਰ ਲੈਣਾ ਮਿਲ ਸਕਦਾ ਨਾ ਜੀ?
ਜਿਹੜਾ ਮਰਜ਼ੀ ਭਾਈ ਰੰਗ ਲਓ। ਇਦਾਂ ਦੇ ਚੁੰਨੀਆਂ ਪਿਓਰ ਸੂਟ ਜਿਹੜੇ ਆਉਂਦੇ ਆ ਆਪਣੇ ਸਾਰੇ ਹੈਗੇ ਆ।
ਬਿਲਕੁਲ ਜੀ।
ਇਹੀ ਨਾ ਸਮਝਣ ਲੋਕੀ ਵੀ ਕਢਾਈਆਂ ਵੇਚਦੇ ਨੇ।
ਇਹ ਤਾਂ ਲੋਕੀ ਫੋਟੋਆਂ ਲੈ ਲੈ ਬਾਜ਼ਾਰ 'ਚ ਘੁੰਮਦੇ ਰਹਿੰਦੇ ਆ, ਉਹਨਾਂ ਨੂੰ ਸੂਟ ਨਹੀਂ ਮਿਲਦੇ ਨਾ।
ਆਪਾਂ ਪ੍ਰਿੰਟ ਵੀ ਭਾਜੀ ਜੋ ਮਰਜ਼ੀ ਲਓ ਭਾਜੀ। ਇਦਾਂ ਦੇ ਆ ਦੇਖੋ, ਆਹ ਬੁਟੀਕ ਦੇ ਉੱਪਰ ਕਢਾਈਆਂ ਦੇਖੋ, ਪਲੇਨ ਉੱਪਰ ਜੀ, ਪ੍ਰਿੰਟ ਉੱਪਰ ਕਢਾਈਆਂ, ਇਹ ਸਾਰੇ ਆਪਾਂ ਕਰਵਾ ਕੇ ਰੱਖਦੇ ਆ ਆਪਾਂ, ਤੁਹਾਨੂੰ ਆਪ ਕੋਈ ਕਢਾਈ ਕਰਾਉਣ ਦੀ ਲੋੜ ਨਹੀਂ।
ਬਿਲਕੁਲ। ਹਾਂ ਹਾਂ, ਬਿਲਕੁਲ ਜੀ।
ਦੇਖੋ ਸਰ, ਰੈਡੀ ਤੋਂ ਸੂਟ ਮਿਲਣੇ ਸਾਰੇ ਇਦਾਂ ਦੇ
ਮਤਲਬ ਐ ਘੁੰਮ ਫਿਰ ਕੇ ਟਾਈਮ ਖਰਾਬ ਕਰਨ ਦੀ ਲੋੜ ਨਹੀਂ, ਰੈਡੀ ਸੂਟ ਤੇ ਰੇਟ ਵੀ ਅੱਧੇ।
ਭਾਜੀ। ਤੁਹਾਨੂੰ ਇਹ ਸੂਟਾਂ ਦੇ ਵੀ ਰੇਟ 60 ਤੋਂ 70% ਹੁਣ ਆਫ ਆ ਜੀ, ਘੱਟੋ ਘੱਟ ਘੱਟੋ ਘੱਟ 50% ਜੀ।
ਅੱਛਾ।
ਆਹ ਦੇਖੋ ਭਾਜੀ, ਪਿਓਰ ਦੇ ਸੂਟ ਜੀ, ਗਲੇ ਦੇ ਕਿੰਨਾ ਸੋਹਣਾ ਕੰਮ ਕੀਤਾ ਹੋਇਆ, ਕੰਮ ਦੇਖੋ ਘੇਰੇ ਦਾ, ਕੰਮ ਦੇਖੋ ਸਲਵਾਰ ਦੇ ਵਰਕ ਜੀ, ਨਾਲ ਚੁੰਨੀਆਂ ਪੂਰੇ ਫੈਂਸੀ।
ਹਾਂ,
ਆਹ ਸੈਲੀਬ੍ਰੇਟ ਸੂਟ ਭਾਜੀ ਆਣਗੇ ਇਦਾਂ ਸੂਟ ਭਾਈ, ਜਿੰਨੇ ਮਰਜ਼ੀ ਡਿਜ਼ਾਈਨ ਲਓ, ਤੁਹਾਨੂੰ ਇਹਨਾਂ ਦੇ ਵੀ ਘੱਟੋ ਘੱਟ 50% ਪਾਸ ਨੂੰ ਆਫ ਦੇਣ ਜਾ ਰਹੇ ਹਾਂ ਜੀ।
ਬਿਲਕੁਲ ਜੀ।
ਕਿਸੇ ਦੀ ਬਾਜੂ ਤੇ ਵਰਕ ਆ, ਕਿਸੇ ਦੇ ਪਹੁੰਚੇ ਤੇ ਵਰਕ ਆ, ਕਿਸੇ ਦੀ ਬਾਜੂ ਪਹੁੰਚੇ ਦੋਨਾਂ ਦੇ ਵਰਕ ਆ ਜੀ।
ਹਾਂ, ਇਹ ਸਾਰੇ ਸੂਟ ਐ ਹੱਥ ਕੱਢੇ ਜਿਹਨੂੰ ਆਪਾਂ ਹੈਂਡ ਵਰਕ ਕਹਿੰਦੇ, ਉਹ ਲਿਆ ਕੇ ਨਾ ਜੀ।
ਬਿਲਕੁਲ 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 ਭਾਜੀ, ਦੇਖੋ ਸਾਰੇ ਸਿੰਗਲ ਸਿੰਗਲ ਪੀਸ ਹੋਣਗੇ। ਇਹ ਸੂਟਾਂ ਦੀ ਖਾਸ ਗੱਲ ਕੀ ਆ, ਤੁਹਾਡਾ ਸੂਟ ਤਾਂ ਤੁਹਾਡੇ ਕੋਲ ਆ ਜੀ।
ਜੀ ਜੀ। ਮਤਲਬ ਸੋਲੋ ਸੂਟ ਜਿਹਨੂੰ ਆਪਾਂ ਕਹਿ ਲਈਏ ਨਾ ਜੀ।
ਬਿਲਕੁਲ, ਜਿਹੜੇ ਭਾਜੀ ਕੁੜੀਆਂ ਨਾ ਅੱਜ ਕੱਲ੍ਹ ਕਾਲਜਾਂ ਦੀਆਂ ਕੁੜੀਆਂ ਆਪ ਤਿਆਰ ਕਰਵਾਉਂਦੀਆਂ ਨੇ ਸੂਟ, ਇਹਨਾਂ ਦੀ ਕਢਾਈ ਉਹ ਤਿੰਨ ਤਿੰਨ ਲਾਈਆਂ ਭਾਜੀ।
ਹਾਂ, ਬਿਲਕੁਲ ਜੀ। ਹਾਂ,
ਆਪਣੇ ਸੂਟ ਤੁਹਾਨੂੰ ਮਿਲਣਾ 1000, 1200, 1500 ਬਸ ਖੀਰ ਬਸ।
ਬਸ ਮਤਲਬ ਜਿੰਨੇ ਦਾ ਬੇਸ ਆਣਾ ਉਹਨੇ ਚ ਪੂਰੇ ਤਿਆਰ ਸੂਟ ਮਿਲ ਜਾਣੇ ਆ।
ਬਿਲਕੁਲ ਬਿਲਕੁਲ ਭਾਜੀ, ਤੁਹਾਨੂੰ ਜਿੰਨੇ ਦੀ ਕਢਾਈ ਇਕੱਲੀ ਕਰਦੇ ਨਾ, ਉਹਨੇ ਸੂਟ ਮਿਲਣਾ।
ਬਿਲਕੁਲ ਜੀ।
ਦੇਖੋ ਜੀ, ਇੱਕ ਤੱਕ ਭਾਈ ਡਿਜ਼ਾਈਨ ਆਣਗੇ, ਚਾ ਦੇਖੋ ਰੰਗ ਲਾਈਟ ਡਾਰਕ ਜਿੰਨੇ ਮਰਜੀ, ਜਿਹੜਾ ਮਰਜੀ ਭਾਈ ਲਓ।
ਜੀ ਜੀ। ਜਿਹੜਾ ਮਰਜ਼ੀ ਲੈ ਲਓ ਜੀ।
ਦੇਖੋ ਡਾਰਕ ਡਾਰਕ ਹੈ, ਲਾਈਟ ਲਾਈਟ ਹੈਗਾ। ਇਹ ਸਾਰੇ ਭਾਈ ਤੁਹਾਨੂੰ ਸੂਟ ਮਿਲਨੇ ਆ ਬਾਜ਼ਾਰ ਤੋਂ ਅੱਧੇ ਰੇਟਾਂ ਦੇ ਭਾਜੀ।
ਲਾਈਟ ਵੀ ਹੈ। ਹਾਂ, ਕੀ ਬਾਤ ਹੈ ਜੀ।
ਆਹ ਦੇਖੋ, ਆਹ ਬੁਟੀਕ ਵੀ ਦੇਖੋ ਸਾਰੇ ਸਾਰੇ ਹੀ ਭਾਜੀ।
ਅੱਛਾ, ਇਹ ਹੈਗੇ ਸਾਰੇ ਜਗਮਗ ਕਰਦੇ ਸਫਿਸਟੀਕੇਟਡ ਪੀਸ।
ਜਿਵੇਂ ਦੇਖੋ ਆਹ ਸੂਟ ਆ ਗਿਆ ਭਾਜੀ, ਆਹ ਲਓ, ਸਿਰਫ ਭਾਜੀ ਸਿਰਫ 995 ਜੀ।
ਬਿਲਕੁਲ। ਅੱਛਾ, ਬਲੈਕ ਕਲਰ ਤੋਂ ਉੱਦਾਂ ਹੀ ਡਿਮਾਂਡ ਬਹੁਤ ਜ਼ਿਆਦਾ ਨਾ ਭਾਜੀ।
ਚਾਹੇ ਮਸਲੀਨ ਲੈ ਲਓ, ਚਾਹੇ ਲੈ ਲਓ ਸ਼ਿਮਰ ਜੀ, ਠੀਕ ਹੈ ਜੀ, ਚਾਹੇ ਲੈ ਲਓ ਚਾਕਲੇਟ ਕੱਪੜਾ ਜੀ, ਚਾਹੇ ਲੈ ਲਓ ਬਾਜੂ ਕੱਢੀ ਵਾਲਾ, ਚਾਹੇ ਲੈ ਲਓ ਬਾਜੂ ਤੇ ਪਹੁੰਚੇ ਕੱਢੇ ਵਾਲਾ, ਇਹ ਸਾਰੇ ਭਾਈ ਸਿਰਫ 995 ਜੀ।
995 ਜੀ। ਹਾਂ ਹਾਂ। ਜੀ ਜੀ। ਬਿਲਕੁਲ ਜੀ। ਹਾਂ ਹਾਂ। ਜੀ ਜੀ। ਸਿਰਫ 995 ਜੀ।
ਆਹ ਦੇਖੋ ਭਾਈ, ਚਾਹੇ ਲੈ ਲਓ ਫਿਊਜ਼ਨ ਕੱਪੜਾ ਜੀ, ਠੀਕ ਹੈ ਜੀ, ਇਹ ਬਾਜ਼ਾਰ 2225 ਵਿਕਦਾ ਜੀ।
ਹਾਂ ਹਾਂ।
ਆਹ ਲਓ, ਇਹ ਭਾਈ ਤੁਹਾਨੂੰ
ਓਕੇ। ਅੱਛਾ, ਮੈਂ ਇੱਕ ਚੀਜ਼ ਦੇਖੀ ਹੈ, ਸਾਰਿਆਂ ਦੇ ਉੱਤੇ ਹੈਂਡ ਵਰਕ ਆਣਾ ਨਾ ਭਾਜੀ?
ਸਾਰੇ ਭਾਈ ਹੈਂਡ ਵਰਕ ਸਾਰੇ ਉੱਪਰ। ਆਹ ਦੇਖੋ ਵੀਰੇ, ਇਹ ਸਾਰੇ ਤੁਹਾਨੂੰ ਮਿਲਣਗੇ ਸਿਰਫ 995 ਭਾਜੀ।
ਜੀ ਜੀ ਜੀ। ਕੀ ਬਾਤ ਹੈ ਜੀ।
ਇਦਾਂ ਦੇ ਹੋਰ ਹਜ਼ਾਰਾਂ ਨਹੀਂ ਤੁਹਾਨੂੰ ਮਿਲਣਗੇ। ਆਹ ਦੇਖੋ
ਮੈਂ ਉਹੀ ਦੇਖਦਾ ਪਿਆ, ਇਹ 'ਚ ਡਿਜ਼ਾਈਨ ਬਹੁਤ ਜ਼ਿਆਦਾ ਹੈਗੇ ਨਾ ਭਾਜੀ।
ਭਾਜੀ, ਆਹ ਲਓ ਪਿਓਰ ਕਰੇਪ ਦੇ ਸੂਟ ਜੀ, ਪਿਓਰ ਕਰੇਪ ਨੈਚੁਰਲ ਦੇ, ਸਾਰੇ ਹੈਂਡ ਵਰਕ ਕੀਤੇ ਭਾਜੀ।
ਜੀ ਜੀ।
ਇਹ ਸਾਰੇ ਭਾਜੀ ਜਿੰਨੇ ਮਰਜ਼ੀ ਸੂਟ ਚੱਕ ਲਓ, ਤੁਹਾਨੂੰ ਸਾਰੇ ਮਿਲਣੇ 995 ਭਾਜੀ।
ਬਿਲਕੁਲ। ਹਾਂ ਹਾਂ।
ਆਹ ਦੇਖੋ, ਆਹ ਲਓ ਫੁਲਕਾਰੀਆਂ ਵਾਲੀਆਂ ਆਉਣਗੇ, ਇਹ ਵੀ 995 ਜੀ।
ਵਾਹ ਜੀ ਵਾਹ। ਬਿਲਕੁਲ ਜੀ। ਇਹ ਵੀ 995।
ਚੁੰਨੀਆਂ ਬਨਾਰਸੀ ਆਉਣਗੀਆਂ,
ਅੱਛਾ, ਇਹ ਵੀ ਨੈਕ ਤੇ ਭਾਈ ਯਾਰ ਲੇਟੈਸਟ ਹੈ, ਇਹ ਵੀ ਆਪਾਂ ਸੇਲ 'ਚ ਦੇਣਾ।
ਵੀ ਨੈਕ ਪਲੱਸ ਬਨਾਰਸੀ ਚੁੰਨੀ, ਇਹ ਵੀ 995 ਭਾਜੀ।
ਹਾਂ ਹਾਂ।
ਇਸ ਤੋਂ ਬਿਨਾਂ ਜਿਹਨਾਂ ਨੇ ਇਦਾਂ ਸੂਟ ਬ੍ਰਾਈਡਲ ਸੂਟ ਨੇ, ਬ੍ਰਾਈਡਲ ਇਦਾਂ ਸੂਟ ਮੰਨ ਲਓਗੇ ਬਾਜੂ ਪਹੁੰਚੇ ਕੱਢੇ ਵਾਲੇ,
ਕੀ ਬਾਤ ਹੈ ਜੀ। ਬਿਲਕੁਲ। ਹਾਂ ਹਾਂ, ਇਹ ਜਿਹਨੂੰ ਆਪਾਂ ਕਹਿੰਦੇ ਆ ਵੀ ਜਾਲ ਸੂਟ ਆ ਗਿਆ, ਜਿੱਥੇ ਜਗ੍ਹਾ ਨਹੀਂ ਬਚਦੀ ਕੰਮ ਕਰਨ ਦੀ।
ਬਿਲਕੁਲ ਭਾਜੀ ਇਦਾਂ ਦੇ ਆ ਗਏ।
ਹਾਂ,
ਇਹ ਸੂਟ ਭਾਜੀ ਬਾਜ਼ਾਰ ਨਾਲੋਂ ਤੁਹਾਨੂੰ ਲਿਖ ਕੇ ਦਿੰਨਾ ਅੱਧ ਮੁੱਲ ਤੇ ਦਊਂਗਾ ਜੀ।
ਇਹ ਸਾਰੇ ਸੂਟ ਅੱਧ ਮੁੱਲ ਤੇ ਦੇਾਂਗੇ ਜੀ।
ਸਾਰੇ ਇਦਾਂ ਦੇ ਤੁਹਾਨੂੰ 3600 ਡਿਜ਼ਾਈਨ ਮਿਲਣਾ। ਆਹ ਦੇਖੋ ਭਾਜੀ, ਤੁਹਾਨੂੰ ਦਿਖਾਣਾ, ਆ ਜਾਓ ਇੱਧਰ ਨੂੰ ਜੀ।
ਜੀ ਜੀ, ਆ ਜਾਓ ਜੀ।
ਆਹ ਦੇਖੋ, ਇਸ ਤੋਂ ਬਿਨਾਂ ਆਹ ਸੂਟ ਲੈ ਜਾਓ ਭਾਜੀ 2600, 1000 ਰੁਪਏ ਦਾ ਜੀ।
ਹਾਂ ਹਾਂ। ਬਿਲਕੁਲ। ਇਹ ਮਤਲਬ 2600 ਰੁਪਏ ਜਿਹੜਾ ਰੇਟ ਹੈ, 1000 ਰੁਪਏ।